ਜਾਂਦੇ ਸੀ ਜਦ ਅਸੀਂ ਵੀ, ਸੰਗਤ ਵੀ ਜਾਂਦੀ ਸੀ। ਬਾਬਾ ਜੀ ਨੇ ਮੈਨੂੰ ਇੱਕ ਗੱਲ ਕਹਿਣੀ, ਉੱਥੇ ਮੈਂ ਕਥਾ ਕੀਤੀ ਬਹੁਤ ਸਾਲ, 86 ਤੋਂ ਲੈ ਕੇ ਮੈਂ ਲਗਭਗ ਜਾਂਦਾ ਹੀ ਰਿਹਾ 14 ਤੱਕ। ਬਾਹਰਲੇ ਦੇਸ਼ਾਂ 'ਚ ਵੀ ਮੈਨੂੰ ਜਾਣਾ ਪਿਆ, ਇਸ ਕਰਕੇ ਵਿੱਚ ਵਿੱਚ ਨਹੀਂ ਵੀ ਜਾ ਸਕਿਆ। ਉਸ ਵਕਤ ਬਾਬਾ ਜੀ ਨੇ ਮੈਨੂੰ ਕਹਿਣਾ, ਕਹਿ ਦੇ ਭਾਈ ਸਾਰਿਆਂ ਨੂੰ, ਆ ਜਿਹੜੇ ਕੰਮ ਕਾਰ ਜੇ ਕਰਾਉਣ ਆਏ ਨੇ, ਇਹ ਕੰਮ ਤਾਂ ਸਾਰੇ ਹੋ ਜਾਣਗੇ, ਤੇ ਮੈਨੂੰ ਨਾ ਬਾਹਲਾ ਕਹਿਣ। ਉੱਥੇ ਪੋਥੀਆਂ ਪਈਆਂ, ਜਪਜੀ ਸਾਹਿਬ ਦੀ ਪੋਥੀ ਹੈ, ਸੁਖਮਨੀ ਸਾਹਿਬ ਦੀ ਹੈ, ਪੰਜ ਬਾਣੀ। ਇਹ 2.5 ਘੰਟੇ ਨਿਤਨੇਮ ਕਰ ਲੈਣ ਆਪਦਾ, 2.5 ਘੰਟੇ ਪਾਠ ਕਰ ਲੈਣ, ਇਹਨਾਂ ਦਾ ਕੰਮ ਹੋ ਜਾਊਗਾ। ਔਰ ਮੈਂ ਵੀ ਫਿਰ ਅੱਗੋਂ ਇੱਕ ਵਾਰ ਪ੍ਰਸ਼ਨ ਕੀਤਾ, ਮੈਂ ਕਿਹਾ, ਬਾਬਾ ਜੀ, ਇਹ ਹੁਣ ਮੈਨੂੰ ਐਂ ਦੱਸ ਦਿਓ ਵੀ ਇਹ 2.5 ਘੰਟੇ ਉਰੇ ਹੀ ਪਾਠ ਕਰਨ, ਸੰਗਤ ਖਾਸੀ ਖੜ੍ਹੀ ਸੀ, ਉਰੇ ਹੀ ਪਾਠ ਕਰਨ 2.5 ਘੰਟੇ ਜਾਂ ਇਹ ਘਰੇ ਜਾ ਕੇ ਕਰਨ ਵੀ ਕਰਨ? ਬਾਬਾ ਜੀ ਕਹਿੰਦੇ, ਮੈਂ ਐਂ ਤਾਂ ਨਹੀਂ ਕਿਹਾ ਵੀ ਹੰਸਾਲੀ ਕਰਨ, ਅੱਜ ਉਰੇ ਆਏ ਨੇ ਉਰੇ ਕਰਨ, ਘਰੇ ਵੀ ਇਹ 2.5 ਘੰਟੇ ਦਾ ਸਮਾਂ ਮਹਾਰਾਜ ਜੀ ਨੂੰ ਦੇਣ, ਫਿਰ ਇਹਨਾਂ ਗ੍ਰਸਤੀਆਂ ਦੇ ਕੰਮ ਬਣ ਜਾਣਗੇ। ਇਸ ਕਰਕੇ ਆ ਵੀ ਆਪਾਂ ਸਵੇਰ ਦੀ ਅੱਜ ਲਾਓ ਵੀ ਅੱਜ ਆਪਣੀ ਡਾਇਰੀ ਲਾ ਲਓ ਇੱਕ, ਸ਼ਾਮ ਤੱਕ ਤੁਸੀਂ ਨੋਟ ਕਰਨਾ ਹੈ ਵੀ ਮੈਂ ਰੱਬ ਦੇ ਲੇਖੇ ਕਿੰਨਾ ਟਾਈਮ ਕੱਢਿਆ ਅੱਜ। ਜੇ ਤੁਸੀਂ ਡਾਇਰੀ ਲਾ ਲਓਗੇ ਨਾ, ਤੁਹਾਨੂੰ ਫਿਰ ਪਤਾ ਲੱਗ ਜਾਊਗਾ ਵੀ ਮੈਂ ਅੱਜ ਤਾਂ 10 ਮਿੰਟ ਵੀ ਨਹੀਂ ਨਾਮ ਜਪਿਆ। ਫਿਰ ਤੂੰ ਆਇਆ ਕੀ ਕਰਨਾ ਦੁਨੀਆ ਤੇ? ਮਨੁੱਖਾ ਦੇਹੀ ਦਾ ਮਤਲਬ ਹੈ ਨਾਮ ਜਪਣ ਨੂੰ ਹੀ ਦਿੱਤੀ, ਜੀਭ ਤੁਹਾਨੂੰ ਹੀ ਲੱਗੀ ਹੋਈ ਹੈ। ਨਹੀਂ ਤਾਂ ਡੰਗਰਾਂ ਬਾਰੇ ਭਗਤ ਕਬੀਰ ਜੀ ਨੇ ਲਿਖਿਆ, ਮੁਖ, ਚਾਰ ਪੈਰ ਨੇ ਜਾਨਵਰ ਦੇ, ਦੋ ਸਿੰਗ ਨੇ, ਮੂੰਹ ਗੂੰਗਾ। ਆਪਾਂ ਕਹਿੰਦੇ ਵਿਚਾਰਾ ਜਾਨਵਰ ਹੈ, ਇਹ ਤਾਂ ਗੂੰਗਾ ਹੈ, ਇਹਨੇ ਕਿਹੜਾ ਬੋਲਣਾ ਹੈ? ਵੀ ਇਹਨੂੰ ਪਾਣੀ ਤਾਂ ਪਿਆ ਦਿਓ। ਦੇਖੋ, ਜ਼ਬਾਨ ਲੱਗੀ ਹੋਈ ਹੈ ਪਰ ਹੈ ਗੂੰਗਾ, ਬੋਲ ਕੇ ਨਹੀਂ ਕਹਿੰਦਾ ਮੈਨੂੰ ਪਾਣੀ ਪਿਆ ਦਿਓ, ਪੱਠੇ ਪਾ ਦਿਓ। ਆਪਾਂ ਹੀ ਦੇਖਦੇ ਹਾਂ ਵੀ ਕੁੱਖਾਂ ਥੱਲੇ ਨੂੰ ਹੋਈਆਂ ਪਈਆਂ, ਗਾਂ ਮੱਝ ਤਾਂ ਭੁੱਖੀ ਐ। ਫਿਰ ਆਪਾਂ ਕਹਿੰਦੇ ਖਾ ਲਿਆ, ਹੁਣ ਕੁੱਖਾਂ ਕੱਢ ਲਈਆਂ ਨੇ। ਉਹ ਵਿਚਾਰਿਆਂ ਨੂੰ ਆਹ ਜਿਹੜਾ ਕਲਰ ਦਿਖਦੇ ਨੇ ਤੁਹਾਨੂੰ, ਪੀਲਾ ਰੰਗ, ਨੀਲਾ ਰੰਗ, ਹਰਾ ਰੰਗ, ਆਹ ਰੰਗ, ਇਹ ਵੀ ਮਨੁੱਖ ਨੂੰ ਹੀ ਦਿਖਦੇ। ਤੁਹਾਨੂੰ ਪਤਾ, ਜਾਨਵਰਾਂ ਨੂੰ ਸਾਰਾ ਕੁਝ ਬਲੈਕ ਐਂਡ ਵਾਈਟ ਹੀ ਦਿਖਦਾ ਹੈ। ਕੁੱਤੇ ਨੂੰ ਵੀ ਰੰਗ ਨਹੀਂ ਦੀਂਹਦੇ। ਕਿਸੇ ਕਿਸੇ ਜਾਨਵਰ ਦੇ ਵਿੱਚ ਇਹ ਸ਼ਕਤੀ ਹੈ ਵੀ ਉਹ ਰੰਗ ਦੇਖ ਸਕੇ। ਜਿੰਨੀ ਫੈਸਿਲਿਟੀ ਮਨੁੱਖਾਂ ਨੂੰ ਦਿੱਤੀ ਹੈ, ਇਹਨਾਂ ਨੇ ਖੇਹ ਵੀਰਾਨ ਕੀਤੀ ਹੈ ਸਾਰੀ। ਖਾ ਖਾ ਰੋਟੀਆਂ, ਮਹਾਰਾਜ ਕਹਿੰਦੇ ਨੇ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ।
ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤ, ਦੇਸੀ ਘਿਓ ਪਾਇਆ ਪਵਿੱਤਰ ਹੋ ਗਿਆ। ਮਹਾਰਾਜ ਕਹਿੰਦੇ ਦੇਖੋ ਅੰਨ ਵੀ ਦੇਵਤਾ ਹੈ, ਪਾਣੀ ਵੀ ਦੇਵਤਾ ਹੈ, ਲੂਣ ਵੀ ਦੇਵਤਾ ਹੈ, ਅਗਨੀ ਵੀ ਦੇਵਤਾ ਹੈ। ਪੰਜਵਾਂ ਘਿਓ ਨੂੰ ਨਿਹੰਗ ਸਿੰਘ ਕਹਿੰਦੇ ਹੁੰਦੇ ਆ, ਪੰਜਵਾਂ ਜੀ ਪੰਜਵਾਂ। ਜੇ ਉਹਨਾਂ ਦੇ ਕਦੇ ਪੰਗਤ 'ਚ ਬਹਿ ਜਾਓ ਨਾ, ਉਹ ਕਹਿਣਗੇ ਜੀ ਪੰਜਵਾਂ ਜੀ ਪੰਜਵਾਂ। ਅਸੀਂ ਦੇਖਦੇ ਇਹ ਕਿਹੜੀ ਦਾਲ ਹੋਈ ਨਵੀਂ, ਬਾਲਟੀ ਦੇ ਵਿੱਚ ਪਾ ਕੇ ਪੰਜਵਾਂ ਜੀ ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤ, ਬਣ ਗਿਆ ਵਧੀਆ ਲੰਗਰ, ਪਾਪੀ ਸਿਉ ਤਨ ਗੱਡਿਆ। ਗੱਡਿਆ ਹੁੰਦਾ ਮਿਲਿਆ। ਜਦੋਂ ਕਿਸੇ ਪਾਪੀ ਨੇ ਉਹ ਇੰਨੀਆਂ ਪਵਿੱਤਰ ਪਦਾਰਥ ਦੇਵਤਿਆਂ ਦੀਆਂ ਚੀਜ਼ਾਂ ਖਾਧੀਆਂ ਮੂੰਹ 'ਚ, ਕਹਿੰਦੇ ਉਹ ਸਵੇਰੇ ਉੱਠ ਕੇ ਜਦ ਖੇਤਾਂ 'ਚ ਗੰਦਗੀ ਕਰਨ ਜਾਂਦਾ, ਗੁਰੂ ਨਾਨਕ ਦੇਵ ਜੀ ਕਹਿੰਦੇ ਥੁੱਕਾਂ ਪਈਆਂ ਤਿੱਥ, ਥੁੱਕਾਂ ਪੈਂਦੀਆਂ ਉਹਨੂੰ। ਕਹਿੰਦੇ ਮਹਾਰਾਜ ਇਹ ਕਿਉਂ? ਕਹਿੰਦੇ ਜਿਤ ਮੁਖ ਨਾਮ ਨਾ ਉਚਰੈ ਬਿਨ ਨਾਵੈ ਰਸ ਖਾਹੇ। ਕਹਿੰਦੇ ਜੇ ਨਾਮ ਨਹੀਂ ਜਪਿਆ, ਉਹੀ ਅੰਨ ਖਾ ਖਾ ਖਰਾਬ ਕਰਤਾ। ਜਿਤ ਮੁਖ ਨਾਮ ਨਾ ਉਚਰੈ ਤਿਤ ਮੁਖ ਥੁੱਕਾਂ ਪਾਹੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹਨਾਂ ਲੋਕ ਗੰਦਗੀ ਤੇ ਨਹੀਂ ਥੁੱਕਦੇ, ਲੋਕ ਉਹਦੇ ਮੂੰਹ ਤੇ ਥੁੱਕਦੇ ਵੀ ਉਹ ਇੰਨਾ ਖਾ ਕੇ ਗੰਦ ਹੀ ਪਾਇਆ, ਨਾਮ ਤਾਂ ਜਪਿਆ ਨਹੀਂ, ਜਪਿਆ ਨਹੀਂ ਨਾਮ। ਨਾਨਕ ਏਵੈ ਜਾਣੀਏ ਤਿਤ ਮੁਖ ਥੁੱਕਾਂ ਪਾਹੇ। ਇਸ ਕਰਕੇ ਆਪਾਂ ਨੇ ਸਵੇਰੇ ਵੀ ਹੁਣ ਵੀ ਦੇਖਣਾ ਹੈ, ਅੱਜ ਸੋਹਿਲਾ ਕਿੰਨੇ ਜਾਣੇ ਪੜ੍ਹ ਕੇ ਸੌਣਗੇ। ਆ ਜਿਹੜੇ ਤੁਸੀਂ ਕਹਿੰਦੇ ਹੋ ਦੱਬਾ ਛੱਪਾ ਛਾਇਆ ਪੈ ਗਿਆ, ਰਾਤ ਨੂੰ ਡਰਾਉਣੇ ਸੁਪਨੇ ਆਉਂਦੇ ਆ, ਗੁਰੂ ਸਾਹਿਬ ਨੇ ਤਾਂ ਇਹ ਠਾਰੇ ਠੀਕ ਕੀਤੇ ਸੀ। ਜਿਨ੍ਹਾਂ ਨੂੰ ਬਾਹਲੀ ਤਕਲੀਫ ਹੈ ਉਹ 5 ਸੋਹਲਾ ਸਾਹਿਬ ਪੜ੍ਹੋ। ਸੋਰਠ ਮਹੱਲਾ ਪੰਜਵਾਂ, ਗੁਰ ਕਾ ਸ਼ਬਦ ਰਖਵਾਰੇ, ਤਾਤੀ ਵਾਉ ਲੱਗਈ ਪਾਰ ਬ੍ਰਹਮ ਸਰਣਾਈ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਮਨ ਮੈਂ ਚਿਤਵੋਂ ਚਿਤਵਨੀ ਉਦਮ ਕਰੋ ਨੀਤ। ਤੇ ਚਾਰ ਸ਼ਬਦ ਨੇ ਪਹਿਲੇ, ਬਾਅਦ ਦੇ ਵਿੱਚ ਫਿਰ 16 ਪੜ੍ਹਨਾ। ਪੰਜ ਸ਼ਬਦ ਸੋਹਲੇ ਦੇ ਨੇ, ਚਾਰ ਇਹ ਨੇ, 9 ਤੇ 10ਵੀਂ ਅਰਦਾਸ ਹੈ। ਜੇ ਇੱਕ ਸੋਹਲਾ ਪੜ੍ਹ ਕੇ ਤੁਹਾਨੂੰ ਲੱਗੇ ਵੀ ਠੀਕ ਅੱਜ ਰਾਤ ਨੂੰ ਠੀਕ ਰਿਹਾ, ਨਹੀਂ ਠੀਕ ਲੱਗਦਾ ਕਈਆਂ ਨੂੰ ਬਾਹਲੀ ਹੈ ਗੱਲਬਾਤ ਕੋਈ ਖਰਾਬ ਜੀ। ਦੇਖੋ ਸਾਡਾ ਮਹਿਕਮਾ, ਮੈਂ ਡਾਕਟਰ ਇਸ ਲਾਈਨ ਦਾ, ਐ ਜਾਣਦਾ, ਮੇਰੇ ਕੋਲ ਤਾਂ ਬਹੁਤ ਇਹੋ ਜਿਹੇ ਮਰੀਜ਼ ਆਉਂਦੇ ਨੇ। ਪਟਿਆਲੇ ਇੱਕ ਸਿੰਘ ਕਥਾ ਸੁਣਨ ਆਉਂਦਾ ਸੀ, ਇੱਕ ਦਿਨ ਕਹਿੰਦਾ ਮੈਂ ਗੱਲ ਕਰਨੀ ਹੈ। ਮੈਂ ਦੱਸ। ਕਹਿੰਦਾ ਰਾਤ ਨੂੰ ਇੱਕ ਭਲਵਾਨ ਆਉਂਦਾ, ਕਹਿੰਦਾ ਮੈਂ ਫੇਰ, ਕਹਿੰਦਾ ਉਹ ਕਹਿੰਦਾ ਮੇਰੇ ਨਾਲ ਕੁਸ਼ਤੀ ਕਰ।
ਹੈ ਉਹ ਭੂਤ ਪ੍ਰੇਤ ਜਿਹਾ ਕੋਈ। ਮੈਂ ਕਿਹਾ ਉਹ ਭਲਵਾਨ ਕੋਈ ਮਰਿਆ ਹੋਣਾ। ਕਹਿੰਦਾ ਸਾਰੀ ਰਾਤ ਮੈਨੂੰ ਚੰਗੀ ਤਰ੍ਹਾਂ ਮਲਦਾ ਉਹ, ਮੈਂ ਬਹੁਤ ਦੁਖੀ ਹਾਂ ਕਈ ਚਿਰਾਂ ਤੋਂ, ਕੋਈ ਤਰੀਕਾ ਦੱਸੋ। ਮੈਂ ਕਿਹਾ ਦੇਖ, ਬਾਣੀ ਵਿੱਚ ਸਾਰੇ ਤਰੀਕੇ ਨੇ। ਇੱਕ ਤਾਂ ਹੈ ਤਾਤੀ ਵਾਉਣ ਲੱਗਈ ਪਾਰਬ੍ਰਹਮ ਸਰਣਾਈ, ਇਹਦੀ ਮਾਲਾ ਕਰ ਮੂਹਰੇ ਜਲ ਰੱਖ ਕੇ, ਫਿਰ ਤੂੰ ਪੜ੍ਹ ਸੋਹਿਲਾ ਸਾਹਿਬ, ਫਿਰ ਦੇ ਜਲ ਦਾ ਛਿੱਟਾ ਕਮਰੇ 'ਚ। ਦੂਜੇ ਦਿਨ ਆਇਆ, ਕਹਿੰਦਾ ਹੁਣ ਰਾਤ ਨਹੀਂ ਆਇਆ। ਮੈਂ ਕਿਹਾ ਆਹੀ ਤਾਂ ਗੱਲ ਹੈ। ਤਾਤੀ ਵਾਉਣ ਲੱਗਈ, ਬਿਲਾਵਲ ਮਹੱਲਾ ਪੰਜਵਾਂ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ। ਦੁੱਖ ਲੱਗੈ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਰਹਾਉ ਰਾਖ ਲਿਆ ਤਿਨ ਰਖਨਹਾਰ ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਪ੍ਰਭੂ ਨੇ ਸਹਾਇਤਾ ਕੀਤੀ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਰਾਮ ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ। ਜਦ ਰਾਮ ਦੇ ਨਾਮ 'ਚ ਚਿੱਤ ਜੁੜਿਆ ਨਾ, ਐ ਮੈਂ ਜੁੜ ਕੇ ਬੈਠਾ, ਜਮਦੂਤ ਦੂਰੋਂ ਹੀ ਭੱਜ ਗਿਆ। ਉਹ ਕਹਿੰਦੇ ਇਹ ਤਾਂ ਜੁੜਿਆ ਬੈਠਾ, ਇੱਥੇ ਨਹੀਂ ਜਾਣਾ, ਮਰਾਂਗੇ ਆਪਾਂ ਸਾਰੇ। ਜੈ ਸਾਧੂ ਗੋਬਿੰਦ ਭਜਨ ਕੀਰਤਨ, ਨਾਨਕ ਨੀਤ ਨਾ ਹੋਣਾ ਤੂੰ ਨਾ ਛੁਟੈ ਨਿਕਟ ਨਾ ਜਾਈਐ ਦੂਤ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਇਹ ਜਿਹੜਾ ਹੈ ਨਾ ਸੋਰਠ ਮਹੱਲਾ ਪੰਜਵਾਂ ਹੈ, ਗੁਰ ਕਾ ਸ਼ਬਦ। ਇੱਕ ਤਾਂ ਮੈਂ ਕਹਿੰਦਾ ਇੱਕ ਇੱਕ ਅੱਖਰ ਦੀ ਤੁਸੀਂ ਵਿਚਾਰ ਹੀ ਨਹੀਂ ਕਰਦੇ। ਗੁਰ ਕਾ ਸ਼ਬਦ ਰਖਵਾਰੇ, ਗੁਰੂ ਦੇ ਸ਼ਬਦ ਨੇ ਹੀ ਮੇਰੀ ਰਾਖੀ ਕਰ ਲਈ। ਜੇ ਅਭਿਆਸ ਕੀਤਾ ਹੋਊ, ਜੇ ਜਪਿਆ ਹੋਊ, ਗੁਰੂ ਦਾ ਸ਼ਬਦ ਮੇਰਾ ਪਹਿਰੇਦਾਰ ਹੈ, ਰਾਖਾ ਹੈ, ਆਪ ਮੇਰੀ ਰਾਖੀ ਤੇ ਖੜ੍ਹਾ ਹੈ। ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਜਦ ਮੇਰਾ ਅਭਿਆਸ ਹੀ 4 ਘੰਟੇ ਦਾ ਰੋਜ਼, ਚਲੋ 2.5 ਘੰਟੇ ਲਾ ਲਓ, ਜਦ ਇੰਨਾ ਅਭਿਆਸ ਕਰਕੇ ਆਪਾਂ ਬੈਠੇ ਆਂ ਤਾਂ ਕੌਣ ਲਾਗੇ ਆਜੂ ਤੁਹਾਡੇ? ਕਹਿੰਦੇ ਜੀ ਸਿੱਖ ਦੇ ਨੇੜੇ ਤਾਂ ਆਉਂਦਾ ਹੀ ਨਹੀਂ ਕੋਈ। ਪਹਿਲਾਂ ਸਿੱਖ ਬਣ ਤਾਂ ਲਓ, ਐਵੇਂ ਗੱਲ। ਉਹ ਕਹਿੰਦੇ ਪੂਰਾ ਤੋਲੀਂ, ਉਹ ਕਹਿੰਦਾ ਥੜੇ ਨਾ ਚੜ੍ਹੀਂ। ਯਾਨੀ ਗੱਲ ਵੀ ਆਪਾਂ ਕਹਿੰਦੇ ਮੈਂ ਸਿੱਖ ਹਾਂ, ਮੈਂ ਤਾਂ ਦੀਂਹਦਾ ਨਹੀਂ ਕਿੱਥੋਂ ਸਿੱਖ, ਕਿੱਥੋਂ ਦੇ ਸਿੱਖ। ਜੋ ਗੁਰੂ ਗੋਬਿੰਦ ਸਿੰਘ ਨੇ 1699 ਚ ਅੰਮ੍ਰਿਤ ਛਕਾ ਕੇ ਮਰਿਆਦਾ ਸਿਖਾਈ, 1708 ਤੱਕ ਜਿਹੜੀ ਮਰਿਆਦਾ ਬਣੀ, ਅੱਜ ਉਹ ਮਰਿਆਦਾ ਹੀ ਹੈ ਨਹੀਂ, ਮਰਿਆਦਾ ਹੀ ਉੱਡ ਗਈ ਸਾਰੀ। ਉਹ ਆਪਣੀ ਹੀ ਕੋਲੋਂ ਬਣਾ ਕੇ ਮਰਿਆਦਾ। ਮੈਂ ਅੱਜ ਦੇਖੋ, ਮੈਨੂੰ ਹਰ ਟਾਈਮ ਚਿੰਤਾ ਹੁੰਦੀ, ਫਿਕਰ ਹੁੰਦਾ ਵੀ ਇਹ ਬਣੂਗਾ ਕੀ, ਵੀ ਕਿੱਥੇ ਇੱਕ ਫਾਲਟ ਹੈ, ਨੁਕਸ ਕਿਉਂ ਪਿਆ।